ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV punjab ਦਾ ਪ੍ਰੋਗਰਾਮ Khabaran Te Jhat। ਗੱਲਬਾਤ ਕਰਾਂਗੇ ਅੱਜ ਪੰਜਾਬ ਦੀਆਂ ਕੁਝ ਅਹਿਮ ਖਬਰਾਂ ਦੇ ਉੱਤੇ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਤੇ ਬੀਬੀ ਜਗੀਰ ਕੌਰ ਦੀ ਜਿਹੜੀ 10 ਮਿੰਟ ਦੀ ਵੀਡੀਓ ਵਾਇਰਲ ਕੀਤੀ ਗਈ ਸੀ, ਉਹਦੇ ਨਾਲ ਸੰਬੰਧਿਤ ਜੋ ਕੁਝ ਬਵਾਲ ਖੜਾ ਹੁੰਦਾ ਜਾ ਰਿਹਾ। ਹੁਣ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਇਸ ਮਾਮਲੇ 'ਚ ਡੀਜੀਪੀ ਤੋਂ ਰਿਪੋਰਟ ਮੰਗੀ ਗਈ ਹੈ। ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਪੰਜਾਬ ਦੀ ਸਿਆਸਤ ਦੇ ਵਿੱਚ, ਕਿਉਂਕਿ ਜਿਹੜੀ 1 ਜੂਨ ਨੂੰ ਚੋਣ ਹੋਣੀ ਹੈ, ਉਹਦੇ ਆਲ ਓਵਰ ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਕਿਹੋ ਜਿਹੇ ਰੁਝਾਨ ਨੇ, ਕੀ ਕੁਝ ਚੱਲ ਰਿਹਾ। ਤੇ ਆਓ ਸਭ ਤੋਂ ਪਹਿਲਾਂ ਨਾਲ ਜੋੜ ਲਈਏ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ ਨੂੰ। ਚੀਲਾ ਸਾਹਿਬ, ਸਵਾਗਤ ਹੈ ਜੀ puadh TV punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੀ ਜਿਹੜੀ ਬੀਬੀ ਜਗੀਰ ਕੌਰ ਹੋਰਾਂ ਦੇ ਨਾਲ ਵੀਡੀਓ ਵਾਇਰਲ ਹੋਈ ਸੀ ਪਿਛਲੇ ਦਿਨਾਂ ਦੇ ਵਿੱਚ, ਆਪਾਂ ਨੇ ਵਿਸਥਾਰ ਉਹਦੇ ਵਿੱਚ ਗੱਲਬਾਤ ਕੀਤੀ ਸੀ, ਪਰ ਹੁਣ ਮਹਿਲਾ ਕਮਿਸ਼ਨ ਦੀ ਉਹਦੇ ਵਿੱਚ ਐਂਟਰੀ ਹੋਈ ਹੈ ਤੇ ਬੀਬੀ ਜਗੀਰ ਕੌਰ ਦਾ ਵੀ ਸਪਸ਼ਟੀਕਰਨ ਆਇਆ। ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ, ਕੀ ਸਿਆਸਤ ਕੀਤੀ ਜਾ ਰਹੀ ਹੈ ਜਾਂ ਫਿਰ ਗੰਭੀਰਤਾ ਦੇ ਨਾਲ ਕਿਵੇਂ ਦੇਖਦੇ ਹੋ?
ਮਨਦੀਪ ਜੀ, ਬਿਲਕੁਲ ਇਹ ਸਾਰਾ ਕੁਝ ਸਿਰਫ ਤੇ ਸਿਰਫ ਸਿਆਸੀ ਹੈ ਜੋ ਕੁਝ ਵੀ ਹੋਇਆ ਤੇ ਅਸੱਭਿਅਕ ਹੈ ਇਹ, ਕਿਉਂਕਿ ਜਿਵੇਂ ਆਪਾਂ ਨੇ ਉਸ ਦਿਨ ਵੀ ਜ਼ਿਕਰ ਕੀਤਾ ਸੀ 2 ਦਿਨ ਪਹਿਲਾਂ, ਜਿਸ ਦਿਨ ਵੀਡੀਓ ਦੀ ਚਰਚਾ ਹੋਈ ਸੀ, ਕਿ ਜਿਹੜੀ ਵੀਡੀਓ ਹੈ ਪੂਰੀ ਨਹੀਂ ਦਿਖਾਈ ਜਾ ਰਹੀ, ਇਹ ਕੱਟ ਵੱਢ ਕੇ ਦਿਖਾਈ ਜਾ ਰਹੀ ਹੈ, ਜਿਹੜੀ ਕਿ ਕਿਸੇ ਵੀ ਤਰ੍ਹਾਂ ਨਾਲ ਸਹੀ ਨਹੀਂ ਜਿਸ ਨੂੰ ਠਹਿਰਾਇਆ ਜਾ ਸਕਦਾ, ਤੇ ਤਰ੍ਹਾਂ ਤਰ੍ਹਾਂ ਦੇ ਉਹਦੇ ਨਾਲ ਜਿਹੜੇ ਅਸ਼ਲੀਲ ਗੀਤ ਉਹਦੇ ਨਾਲ ਜੋੜ ਕੇ ਵੱਡੀ ਪੱਧਰ ਤੇ ਉਹਨੂੰ ਪ੍ਰਸਾਰਿਆ ਜਾ ਰਿਹਾ ਸੀ।
ਜੀ। ਹੂੰ। ਹੂੰ। ਜੀ।
ਤੇ ਉਸੇ ਵੀਡੀਓ ਨੂੰ ਲੈ ਕੇ ਜਿਹੜੀ ਪੰਜਾਬ ਦੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਹੈ ਰਾਜ ਲਾਲੀ ਗਿੱਲ, ਉਹਨਾਂ ਨੇ ਆਪਣੇ ਪੱਧਰ ਤੇ ਨੋਟਿਸ ਲਿਆ ਸੀ।
ਜੀ।
ਕੱਲ੍ਹ ਉਹਨਾਂ ਨੇ ਨੋਟਿਸ ਜਾਰੀ ਕੀਤਾ ਸੀ, ਪੰਜਾਬ ਦੇ ਡੀਜੀਪੀ ਤੋਂ ਸਟੇਟਸ ਕੋ ਮੰਗੀ ਸੀ ਕਿ ਇਸ ਮਾਮਲੇ ਦੀ ਅੱਜ ਦੁਪਹਿਰ 2 ਵਜੇ ਤੱਕ ਜਾਣਕਾਰੀ ਦਿੱਤੀ ਜਾਵੇ, 24 ਘੰਟੇ ਦੇ ਅੰਦਰ ਅੰਦਰ, ਕਿ ਇਹ ਕੀ ਮਾਮਲਾ ਹੈ, ਤੁਸੀਂ ਇਹਦੇ ਲਈ ਕੀ ਕੀਤਾ ਹੈ।
ਹੂੰ। ਹੂੰ।
ਉਹਨਾਂ ਨੇ ਬੜੇ ਸਖਤ ਸ਼ਬਦਾਵਲੀ ਵਰਤੀ ਸੀ ਕਿ ਅਜਿਹੀਆਂ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਮਹਿਲਾਵਾਂ ਦੇ ਨਾਲ।
ਹੂੰ। ਹੂੰ।
ਇੱਕ ਤਾਂ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ ਸੀ, ਦੂਜਾ ਤੁਹਾਨੂੰ ਯਾਦ ਹੋਵੇਗਾ ਕਿ ਇਸੇ ਮਾਮਲੇ ਨੂੰ ਲੈ ਕੇ ਜਿਹੜੇ ਫਿਲੌਰ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਨੇ ਬਿਕਰਮਜੀਤ ਚੌਧਰੀ ਮਨਦੀਪ ਜੀ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਪੱਤਰ ਲਿਖਿਆ ਸੀ ਕਿ ਜਿਹੜਾ ਮਾਮਲਾ ਹੈ, ਜਿਹੜੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਿਹੜੀ ਹਰਕਤ ਕੀਤੀ ਹੈ ਇੱਕ ਮਹਿਲਾ ਦੇ ਨਾਲ, ਵੀ ਇਹ ਬਹੁਤ ਘਿਨਾਉਣੀ ਹਰਕਤ ਹੈ, ਅਕਾਲ ਤਖਤ ਸਾਹਿਬ ਨੂੰ ਤਲਬ ਕਰਨਾ ਚਾਹੀਦਾ, ਕਿਉਂਕਿ ਜਿਹੜੀ ਬੀਬੀ ਜਗੀਰ ਕੌਰ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਤੇ ਪਹਿਲਾਂ ਪ੍ਰਧਾਨ ਵੀ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ।
ਹੂੰ। ਜੀ। ਹੂੰ।
ਅਕਾਲ ਤਖਤ ਵੱਲੋਂ ਹਾਲੇ ਤੱਕ ਇਸ ਸੰਬੰਧ 'ਚ ਕੋਈ ਆਪਣੀ ਟਿੱਪਣੀ ਨਹੀਂ ਕੀਤੀ ਗਈ ਜੋ ਉਹਨਾਂ ਨੇ ਪੱਤਰ ਲਿਖਿਆ ਹੈ। ਹੋ ਸਕਦਾ ਹਾਲੇ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਨਾ ਹੋਵੇ, ਕਿਉਂਕਿ ਬਾਈ ਪੋਸਟ ਜਾਂ ਮੇਲ ਰਾਹੀਂ ਕੀਤਾ ਹੋਵੇਗਾ, ਨਹੀਂ ਗਿਆ ਹੋਵੇਗਾ ਜਥੇਦਾਰਾਂ ਕੋਲੇ।
ਜੀ।
ਤੇ ਜਿਹੜੀ ਮਹਿਲਾ ਕਮਿਸ਼ਨ ਹੈ ਉਹਨਾਂ ਨੇ ਬਹੁਤ ਫੁਰਤੀ ਦਿਖਾਈ ਮਨਦੀਪ ਜੀ ਕੱਲ੍ਹ, ਤੇ ਇਸ ਫੁਰਤੀ ਪਿੱਛੇ ਸਿੱਧਾ ਸਿੱਧਾ ਜਿਹੜਾ ਹੈਗਾ ਸੀ ਮਾਮਲਾ, ਉਹ ਸਿਰਫ ਤੇ ਸਿਰਫ ਰਾਜਨੀਤਿਕ ਸੀ, ਕਿਉਂਕਿ ਚੋਣਾਂ ਦਾ ਮਾਹੌਲ ਹੈ ਅਤੇ ਹਰੇਕ ਪਾਰਟੀ ਇੱਕ ਦੂਜੇ ਨੂੰ ਬਦਨਾਮ ਕਰਨ ਲਈ, ਇੱਕ ਦੂਜੇ ਲੀਡਰ ਨੂੰ ਬਦਨਾਮ ਕਰਨ ਲਈ ਅਜਿਹੀਆਂ ਹਰਕਤਾਂ ਅਜਿਹੇ ਜਿਹੜੇ ਨੋਟਸ ਨੇ ਜਾਂ ਕੁਝ ਵੀ ਨਿੱਕੀ ਨਿੱਕੀ ਗੱਲ ਵੀ ਮਿਲੇ ਉਹਨੂੰ ਉਛਾਲਣ ਦਾ ਕੋਈ ਮੌਕਾ ਗਵਾਉਣਾ ਨਹੀਂ ਚਾਹੁੰਦੀ।
ਹੂੰ। ਹੂੰ।
ਜਿਹੜੇ ਪੰਜਾਬ ਦੇ ਮਹਿਲਾ ਕਮਿਸ਼ਨ ਨੇ ਉਹ ਵੀ ਰਾਜਨੀਤਿਕ ਹੈਗੀ ਹੈ ਪੋਸਟ ਇਹ, ਤੇ ਆਮ ਆਦਮੀ ਪਾਰਟੀ ਦੇ ਆਗੂ ਨੇ ਉਹ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਲਗਾਇਆ ਗਿਆ ਹੈ ਇਸ ਅਹੁਦੇ ਤੇ।
ਹੂੰ
ਸੋ ਉਹਨਾਂ ਨੇ ਨੋਟਸ ਲਿਆ ਸੀ ਕੱਲ੍ਹ, ਪਰ ਉਸ ਨੋਟਸ ਦੀ ਉਦੋਂ ਫੂਕ ਨਿਕਲ ਗਈ ਮਨਦੀਪ ਜੀ ਜਦੋਂ ਉਹਨਾਂ ਨੇ ਕਿਹਾ, ਜਿਹੜੇ ਬੀਬੀ ਜਗੀਰ ਕੌਰ ਨੇ ਖੁਦ ਆਪਣੀ ਫੇਸਬੁੱਕ ਤੇ ਇੱਕ ਪੋਸਟ ਸਾਂਝੀ ਕੀਤੀ ਤੇ ਉਹਨਾਂ ਨੇ ਕਿਹਾ ਵੀ ਜਿਹੜੀ ਕੀਤੀ ਸੀ ਪੋਸਟ ਸ਼ੇਅਰ ਕੀਤੀ ਗਈ ਹੈ ਲੋਕਾਂ ਵੱਲੋਂ, ਇਹ ਬਹੁਤ ਕੱਟ ਵੱਢ ਕੇ ਕੀਤੀ ਗਈ ਹੈ, ਇਹਦੇ ਜਿਹੜੇ ਸਾਰਾ ਹਿੱਸਾ ਅਗਲਾ ਤੇ ਪਿਛਲਾ ਹਿੱਸਾ ਕੱਟ ਦਿੱਤਾ ਗਿਆ, ਵੀ ਮੈਨੂੰ ਬੜੇ ਸਤਿਕਾਰ ਨਾਲ ਮਿਲੇ ਸੀ ਚਰਨਜੀਤ ਚੰਨੀ ਹੋਰੀ,
ਜੀ। ਹੂੰ ਜੀ। ਹੂੰ ਜੀ।
ਤੇ ਉਹਨਾਂ ਨੇ ਮੈਨੂੰ ਬਹੁਤ ਸਤਿਕਾਰ ਦਿੱਤਾ, ਗੋਡੀ ਹੱਥ ਵੀ ਲਾਏ, ਪੈਰੀ ਹੱਥ ਵੀ ਲਾਏ, ਤੇ ਉਸ ਤੋਂ ਬਾਅਦ ਉਹਨਾਂ ਨੇ ਪਿਆਰ ਵਜੋਂ ਹੀ ਮੇਰੀ ਠੋਡੀ ਦੇ ਥੱਲੇ ਹੱਥ ਲਾਇਆ ਸੀ।
ਹੂੰ ਜੀ।
ਉਹ ਉਹਨਾਂ ਨੇ ਸਿੱਧੇ ਸਿੱਧੇ ਤੌਰ ਤੇ ਚਰਨਜੀਤ ਚੰਨੀ ਨੂੰ ਜਿਹੜਾ ਬਰੀ ਕਰਤਿਆ ਇਸ ਮਾਮਲੇ ਚੋਂ ਵੀ ਉਹਨਾਂ ਦਾ ਕੋਈ ਕਸੂਰ ਨਹੀਂ, ਬਹੁਤ ਸਤਿਕਾਰ ਨਾਲ ਨੇ।
ਹੂੰ
ਪਰ ਉਹਨਾਂ ਨੇ ਇੱਕ ਗੱਲ ਜ਼ਰੂਰ ਆਖੀ ਹੈ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਲਈ ਆਪਾਂ ਵੀ ਆਖੀ ਸੀ, ਕਿ ਜਿਹੜਾ ਇਹ ਕੱਟ ਵੱਢ ਕੇ ਵੀਡੀਓ ਸ਼ੇਅਰ ਕਰਨਾ ਬਹੁਤ ਜਿਹੜਾ ਖਤਰਨਾਕ ਕਿਸਮ ਦਾ ਰੁਝਾਨ ਹੈ, ਜਿਹੜਾ ਨਹੀਂ ਪੰਜਾਬੀਆਂ ਨੂੰ ਸੋਭਦਾ।
ਹੂੰ
ਤੇ ਉਹਨਾਂ ਨੇ ਵੀ ਕੱਲ੍ਹ ਬੀਬੀ ਜਗੀਰ ਕੌਰ ਨੇ ਵੀ ਇਹ ਗੱਲ ਆਖੀ ਹੈ ਵੀ ਇਹਦੇ ਨਾਲ ਮੈਨੂੰ ਜਿਹੜੀ ਨਿੱਜੀ ਤੌਰ ਤੇ ਬਹੁਤ ਪੀੜਾ ਹੋਈ ਹੈ, ਜਿਹੜੀ ਵੀਡੀਓ ਹੈ ਉਹਨੂੰ ਕੱਟ ਵੱਢ ਕੇ ਸ਼ੇਅਰ ਕੀਤਾ ਗਿਆ ਹੈ।
ਬਿਲਕੁਲ।
ਤੇ ਜਿਹੜਾ ਹੁਣ ਜਦੋਂ ਜਿਹੜੀ ਸ਼ਿਕਾਇਤ ਕਰਤਾ ਸਮਝ ਲਓ ਜਿਹਦੇ ਨਾਲ ਘਟਨਾ ਵਾਪਰੀ ਹੈ, ਉਹ ਹੈਗੇ ਨੇ ਬੀਬੀ ਜਗੀਰ ਕੌਰ। ਜਦੋਂ ਉਹੀ ਚਰਨਜੀਤ ਚੰਨੀ ਹੋਰਾਂ ਨੂੰ ਇਸ ਸਾਰੇ ਮਾਮਲੇ 'ਚ ਜਿਹੜੀ ਸਫਾ ਉਹਨਾਂ ਨੇ ਦੇ ਦਿੱਤਾ, ਕਲੀਨ ਚਿੱਟ ਦੇਤੀ ਵੀ ਉਹਨਾਂ ਦਾ ਕੋਈ ਕਸੂਰ ਨਹੀਂ, ਇਹ ਸੱਭਿਅਕ ਕਿਸਮ ਦੀ ਮਿਲਣੀ ਸੀ ਵੀ ਅਸੀਂ ਮਹਿੰਦਰ ਸਿੰਘ ਕੇਪੀ ਦੇ ਨਾਮਜ਼ਦਗੀ ਕਾਗਜ਼ ਜਮ੍ਹਾਂ ਕਰਾ ਕੇ ਵਾਪਸ ਆ ਰਹੇ ਸੀ ਤੇ ਚਰਨਜੀਤ ਚੰਨੀ ਹੋਰੀ ਆਪਣੇ ਨਾਮਜ਼ਦਗੀ ਲੈ ਕਰਾਉਣ ਜਾ ਰਹੇ ਸੀ।
ਜੀ। ਹੂੰ
ਉਦੋਂ ਇਹ ਜਾਂਦੇ ਜਾਂਦੇ ਰਾਹ 'ਚ ਇਹ ਮਿਲਣੀ ਹੋਈ ਤੇ ਇਹ ਸਾਰਾ ਕੁਝ ਬੜੇ ਸਤਿਕਾਰ ਨਾਲ ਵਾਪਰਿਆ ਵੀ ਉਸੇ ਢੰਗ ਨਾਲ ਇਹਨੂੰ ਲਿਆ ਜਾਣਾ ਚਾਹੀਦਾ ਹੈ, ਦੂਜੇ ਤਰ੍ਹਾਂ ਜਿਵੇਂ ਸੋਸ਼ਲ ਮੀਡੀਆ ਵਾਲਿਆਂ ਨੇ ਲਿਆ ਹੈ ਇਸ ਘਟਨਾ ਨੂੰ, ਉਸ ਤਰ੍ਹਾਂ ਨਹੀਂ ਲਿਆ ਜਾਣਾ ਚਾਹੀਦਾ। ਸੋ ਬੀਬੀ ਜਗੀਰ ਕੌਰ ਨੇ ਜਿਹੜੀ ਮਹਿਲਾ ਕਮਿਸ਼ਨ ਪੰਜਾਬ ਦਾ ਜਿਹੜਾ ਨੋਟਿਸ ਹੈ ਉਹਦੀ ਲਗਭਗ ਫੂਕ ਕੱਢਤੀ ਮਨਦੀਪ ਜੀ।
ਹੂੰ
ਉਹ ਹੁਣ ਕੋਈ ਕਾਰਵਾਈ ਇਹਦੇ ਪਿੱਛੇ ਕੋਈ, ਕਿਉਂਕਿ ਜਦੋਂ ਇੱਕ ਵਿਅਕਤੀ ਜਿਹਦੇ ਨਾਲ ਘਟਨਾ ਵਾਪਰੀ ਹੈ ਉਹ ਇਸ ਨੂੰ ਹੋਰ ਢੰਗ ਨਾਲ ਪੇਸ਼ ਕਰ ਰਿਹਾ ਹੈ, ਤਾਂ ਉਸ ਤੋਂ ਬਾਅਦ ਫਿਰ ਨਾ ਕੋਈ DGP ਕੁਛ ਕਰ ਸਕਦਾ ਇਹਦੇ 'ਚ ਤੇ ਨਾ ਹੀ ਕੋਈ ਮਹਿਲਾ ਕਮਿਸ਼ਨ।
ਬਿਲਕੁਲ।
ਮੈਨੂੰ ਨਹੀਂ ਲੱਗਦਾ ਕਿ ਉਹ ਆਪਣੇ ਤੌਰ ਤੇ ਕੋਈ ਕਾਰਵਾਈ ਕਰਨ ਦੀ ਹੁਣ ਹੱਕ ਰਹਿ ਗਿਆ ਉਹਨਾਂ ਕੋਲੇ, ਜਦੋਂ ਬੀਬੀ ਜਗੀਰ ਕੌਰ ਨੇ ਸਾਰਾ ਸਪਸ਼ਟੀਕਰਨ ਆਪਣੇ ਆਪ ਤੋਂ ਦੇ ਦਿੱਤਾ। ਚਰਨਜੀਤ ਚੰਨੀ ਹੋਰਾਂ ਨੇ ਵੀ ਕੱਲ੍ਹ ਸਪਸ਼ਟੀਕਰਨ ਦਿੱਤਾ ਸੀ ਕਿ ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਨੇ, ਮੇਰੇ ਮਾਂ ਦੇ ਬਰਾਬਰ ਨੇ, ਤੇ ਮੈਂ ਬੜੇ ਸਤਿਕਾਰ ਨਾਲ ਉਹਨਾਂ ਨੂੰ ਬੜੇ ਅਦਬ ਨਾਲ ਇਹ ਸਾਰਾ ਕੁਝ ਕੀਤਾ ਸੀ, ਮੇਰੀ ਇਸ ਪਿੱਛੇ ਕੋਈ ਮਨਸਾ ਨਹੀਂ ਸੀ।
ਜੀ।
ਪਰ ਇੱਕ ਗੱਲ ਜ਼ਰੂਰ ਹੈ ਕਿ ਮਨਦੀਪ ਜੀ, ਚਰਨਜੀਤ ਚੰਨੀ ਹੋਰਾਂ ਨੇ ਉਹ ਵਿਵਾਦ ਉਹਨਾਂ ਦਾ ਖਹਿੜਾ ਨਹੀਂ ਛੱਡਦੇ। ਤੇ ਵਿਵਾਦ ਮੇਰਾ ਖਿਆਲ ਵਿਵਾਦ ਭਾਵੇਂ ਇਹ ਬੀਬੀ ਜਗੀਰ ਕੌਰ ਨੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ, ਪਰ ਇਹ ਵਿਵਾਦ ਵੀ ਉਹਨਾਂ ਵੱਲੋਂ ਆਪਣੇ ਆਪ ਸਹੇੜਿਆ ਹੋਇਆ ਵਿਵਾਦ ਸੀ। ਦੇਖੋ, ਜਿਹੜੀ ਵੀਡੀਓ ਬਣਾਈ ਹੈ ਉਹ ਕਿਸੇ ਤੀਜੀ ਧਿਰ ਨੇ ਤਾਂ ਉੱਥੇ ਬਣਾਈ ਨਹੀਂ ਸੀ। ਜਦੋਂ ਰਾਹ ਜਾਂਦੇ ਕੋਈ ਵਿਅਕਤੀ ਮਿਲ ਰਿਹਾ ਹੋਵੇ ਤਾਂ ਚਰਨਜੀਤ ਚੰਨੀ ਦੇ ਹੀ ਕਿਸੇ ਵਿਅਕਤੀ ਨੇ, ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਕੋਈ ਸਪੋਰਟਰ ਹੋਏਗਾ, ਉਹਨਾਂ ਨੇ ਵੀਡੀਓ ਬਣਾਈ ਹੋਈ।
ਜੀ।
ਭਾਵੇਂ ਉਹਨਾਂ ਨੇ ਵੀਡੀਓ ਸਾਰੀ ਸ਼ੇਅਰ ਕੀਤੀ ਹੋਵੇ, ਪਰ ਫਿਰ ਜਿਨ੍ਹਾਂ ਦੀ ਜਿਹੋ ਜਿਹੀ ਮਨਸਾ ਹੁੰਦੀ ਸੀ ਉਹਨਾਂ ਨੇ ਉਹਦੇ ਵਿਚਲਾ ਹਿੱਸਾ ਕੱਟ ਵੱਢ ਕੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿੱਤਾ। ਤੇ ਪਿਛਲੇ 2 ਦਿਨਾਂ ਤੋਂ ਬਹੁਤ ਵੱਡੀ ਚਰਚਾ ਦਾ ਵਿਸ਼ਾ ਸਾਰੇ ਪੰਜਾਬ 'ਚ, ਪੰਜਾਬ ਤੋਂ ਬਾਹਰ ਵੀ ਸੋਸ਼ਲ ਮੀਡੀਆ ਤੇ ਹੋਰ ਬਾਕੀ ਮੀਡੀਆ ਤੇ ਇਹ ਸਾਰੀ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪਰ ਹੁਣ ਜਦੋਂ ਮਹਿਲਾ ਕਮਿਸ਼ਨ ਪੰਜਾਬ ਦਾ ਜਿਹੜਾ ਨੋਟਿਸ ਸੀ, ਅੱਜ ਭਾਵੇਂ 2 ਵਜੇ ਤੱਕ ਉਹਨਾਂ ਨੇ ਸਾਰੀ ਰਿਪੋਰਟ ਮੰਗੀ ਹੈ DGP Punjab ਤੋਂ, ਪਰ ਜਦੋਂ ਬੀਬੀ ਜਗੀਰ ਕੌਰ ਹੀ ਸਾਰੀ ਸਫਾਈ ਦੇ ਚੁੱਕੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਨੋਟਿਸ ਹੈ ਉਹਦੀ ਆਪਣੇ ਆਪ ਤੋਂ ਹੀ ਕੋਈ ਕੀਮਤ ਨਹੀਂ ਰਹੇਗੀ, ਉਹ ਇੱਕ ਸਿਰਫ ਕਾਗਜ਼ੀ ਕਾਰਵਾਈ ਬਣ ਕੇ ਰਹਿ ਜਾਏਗਾ ਤੇ ਅਜਿਹੀ ਰਿਪੋਰਟ DGP Punjab ਵੀ ਦੇ ਦੇਣਗੇ ਕਿ ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਇਸ ਕਰਕੇ ਕੋਈ ਕਾਰਵਾਈ ਨਹੀਂ ਬਣਦੀ। ਪਰ ਇੱਕ ਗੱਲ ਜ਼ਰੂਰ ਇੱਥੇ ਦੇਖਣੀ ਬਣਦੀ ਹੈ ਮਨਦੀਪ ਜੀ ਕਿ ਇੱਕ ਪਾਸੇ ਦੇਖੋ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਦੂਜੇ ਪਾਸੇ ਦਿੱਲੀ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਜੀ।
ਜਿਹੜੇ ਦਿੱਲੀ ਦੀ ਪੰਜਾਬ ਦੀ ਦਿੱਲੀ ਮਹਿਲਾ ਕਮਿਸ਼ਨ ਦੀ ਸਾਬਕਾ ਚੇਅਰਪਰਸਨ ਹੈ ਤੇ ਰਾਜ ਸਭਾ ਦੀ ਮੌਜੂਦਾ ਮੈਂਬਰ ਹੈ ਸਵਾਤੀ ਮਾਲੀਵਾਲ, ਉਹਨਾਂ ਨੇ ਕੱਲ ਪੁਲਿਸ ਨੂੰ ਇੱਕ ਫੋਨ ਕੀਤਾ ਸੀ ਕਿ ਕੇਜਰੀਵਾਲ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ arvind kejriwal, ਉਹਨਾਂ ਦੇ ਇੱਕ ਨਿੱਜੀ ਸਟਾਫ ਦੇ ਮੈਂਬਰ ਨੇ ਉਹਨਾਂ ਦੀ ਕੁੱਟਮਾਰ ਕੀਤੀ ਹੈ ਉਹਨਾਂ ਦੇ ਘਰੇ।
ਜੀ। ਜੀ।
ਸੋ ਇਹ ਭਾਵੇਂ ਕੌਮੀ ਮਹਿਲਾ ਕਮਿਸ਼ਨ ਨੇ ਇਹਦਾ ਨੋਟਿਸ ਜ਼ਰੂਰ ਲਿਆ ਹੈ ਤੇ ਉਹਨਾਂ ਨੇ ਪੁਲਿਸ ਨੇ ਵੀ ਕਿਹਾ ਹੈ ਵੀ ਸਾਡੇ ਕੋਲੇ ਜਿਹੜੇ ਪੁਲਿਸ ਦੇ ਦਿੱਲੀ ਦੇ MK Meena ਜਿਹੜੇ IG ਨੇ ਕਿ ਸਾਡੇ ਕੋਲੇ ਫੋਨ ਆਇਆ ਸੀ ਤੇ ਉਹ ਫੋਨ ਮਾਲੀਵਾਲ ਦੇ ਨੰਬਰ ਤੋਂ ਆਇਆ ਸੀ ਕਿ ਮੇਰੀ ਕੁੱਟਮਾਰ ਕੀਤੀ ਹੈ ਵੀ। ਇਸ ਤੋਂ ਬਾਅਦ ਉਹਨਾਂ ਨੇ ਹਾਲੇ ਹੋਰ ਕੋਈ ਸ਼ਿਕਾਇਤ ਦਰਜ ਨਹੀਂ ਕਰਾਈ। ਤੇ ਕੇਂਦਰੀ ਜਿਹੜੇ ਕੌਮੀ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ ਉਹਨਾਂ ਨੇ ਕਿਹਾ ਅਸੀਂ ਨੋਟਿਸ ਲਵਾਂਗੇ, ਪਰ ਕੀ ਦਿੱਲੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵੀ ਅਜਿਹਾ ਨੋਟਿਸ ਲਵੇਗੀ ਜਿਹੋ ਜਿਹਾ ਪੰਜਾਬ 'ਚ ਉਹਨਾਂ ਨੇ ਇੱਕਦਮ ਨੋਟਿਸ ਲਿਆ ਪੰਜਾਬ ਦੀ ਮਹਿਲਾ ਕਮਿਸ਼ਨ ਨੇ? ਇਹ ਵੀ ਇੱਕ ਸਵਾਲ ਬਣਦਾ ਹੈ, ਕਿਉਂਕਿ ਦੇਖੋ ਕਿੰਨੀਆਂ ਘਟਨਾਵਾਂ ਪੰਜਾਬ ਦੀਆਂ ਮਹਿਲਾਵਾਂ ਨਾਲ ਰੋਜ਼ਾਨਾ ਵਾਪਰ ਰਹੀਆਂ। ਕਿਤੇ ਬੇਰੁਜ਼ਗਾਰ ਜਿਹੜੀਆਂ ਅਧਿਆਪਕਾਵਾਂ ਨੇ ਸਾਡੀਆਂ ਭੈਣਾਂ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਕਿਤੇ ਹੋਰ ਤਰ੍ਹਾਂ ਤਰ੍ਹਾਂ ਦੇ ਕੋਈ ਜ਼ਬਰ ਜਨਾਹ ਹੋਰ ਅਜਿਹੇ ਮਾਮਲੇ ਵਾਪਰਦੇ ਨੇ।
ਬਿਲਕੁਲ।
ਕਿੰਨੇ ਕੁ ਅਜਿਹੇ ਮਾਮਲੇ ਨੇ ਜਿਨ੍ਹਾਂ 'ਚ ਪੰਜਾਬ ਦੀ ਮਹਿਲਾ ਕਮਿਸ਼ਨ ਨੇ ਇੱਕਦਮ ਤੱਟ-ਫੱਟ ਇਹੋ ਜਿਹੇ ਨੋਟਿਸ ਜਾਰੀ ਕੀਤੇ ਹੋਣ ਜਿਹੋ ਜਿਹਾ ਚਰਨਜੀਤ ਚੰਨੀ ਹੋਰਾਂ ਦੇ ਮਾਮਲੇ 'ਚ ਕੀਤਾ ਸੀ।
ਜੀ।
ਸੋ ਇਹ ਕਾਫੀ ਸਾਰੇ ਸਵਾਲ ਨੇ ਜਿਹੜੇ ਜਵਾਬ ਜ਼ਰੂਰ ਮੰਗਦੇ ਨੇ ਕਿ ਸਾਰਿਆਂ ਲਈ ਜਿਹੜਾ ਮਾਪਦੰਡ ਹੈ, ਖਾਸ ਕਰਕੇ ਜਿਹੜੇ ਇਹੋ ਜਿਹੇ ਸੰਵਿਧਾਨਕ ਅਹੁਦਿਆਂ ਤੇ ਬੈਠੇ ਵਿਅਕਤੀ ਨੇ, ਉਹਨਾਂ ਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਹਰ ਕਿਸੇ ਲਈ ਜਿਹੜੇ ਆਪਣੇ ਮਾਪਦੰਡ ਨੇ ਉਹ ਇੱਕ ਬਰਾਬਰ ਰੱਖਣੇ ਚਾਹੀਦੇ ਨੇ ਨਿਰਪੱਖਤਾ ਨਾਲ।
ਬਿਲਕੁਲ।
ਸੋ ਜੇ ਤਾਂ ਦਿੱਲੀ ਦੀ ਜਿਹੜੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਉਹ ਵੀ ਕੋਈ ਇਹੋ ਜਿਹਾ ਰਾਹ ਅਪਣਾਉਂਦੇ ਨੇ, ਨੋਟਿਸ ਜਾਰੀ ਕਰਦੇ ਨੇ, arvind kejriwal ਦੇ ਘਰੇ ਘਟਨਾ ਵਾਪਰੀ ਹੈ, ਕੇਜਰੀਵਾਲ ਦੇ ਜਿਹੜੇ ਨਿੱਜੀ ਸਟਾਫ ਦੇ ਪੀਏ ਕਿਹੇ ਜਾ ਰਹੇ ਨੇ ਕੋਈ ਵਿਅਕਤੀ ਜਿਨ੍ਹਾਂ ਤੇ ਦੋਸ਼ ਲਾਇਆ ਹੈ ਜਿਹੜੀ ਸਵਾਤੀ ਮਾਲੀਵਾਲ ਨੇ, ਜੇ ਤਾਂ ਉਹਨਾਂ ਨੂੰ ਵੀ ਕੋਈ ਨੋਟਿਸ ਜਾਰੀ ਹੁੰਦਾ ਹੈ ਫਿਰ ਤਾਂ ਸਮਝਿਆ ਜਾਵੇਗਾ ਕਿ ਦੋਵੇਂ ਪਾਸੇ ਸਾਰਾ ਕੁਝ ਇੱਕੋ ਅੱਖ ਨਾਲ ਦੇਖਿਆ ਜਾ ਰਿਹਾ ਹੈ।
ਜੀ।
ਪਰ ਜੇ ਅਜਿਹਾ ਨਹੀਂ ਹੁੰਦਾ ਫਿਰ ਜ਼ਰੂਰ ਇਹ ਸਾਰਾ ਮਾਮਲਾ ਇਹ ਹੋਏਗਾ ਕਿ ਇਹ ਰਾਜਨੀਤਿਕ ਖੁੰਦਕ ਨਾਲ ਵਿਤਕਰੇ ਭਰਿਆ ਸਾਰਾ ਵਰਤਾਰਾ ਹੈ।
ਹੂੰ।
ਪਰ ਇਹਦੇ 'ਚ ਮੈਨੂੰ ਲੱਗਦਾ ਹੁਣ ਚਰਨਜੀਤ ਚੰਨੀ, ਕਿਉਂਕਿ ਬੀਬੀ ਜਗੀਰ ਕੌਰ ਸਫਾਈ ਦੇ ਚੁੱਕੇ ਨੇ, ਇਸ ਮਗਰੋਂ ਚਰਨਜੀਤ ਚੰਨੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਇੱਕਦਮ ਵੱਧ ਗਈਆਂ ਸੀ, ਕੱਲ੍ਹ ਲੱਗ ਰਿਹਾ ਸੀ। ਇੱਕ ਵੀਡੀਓ ਵੀ ਮਨਦੀਪ ਜੀ ਤੁਹਾਨੂੰ ਦੱਸ ਦੇਵਾਂ ਜਾਰੀ ਕੀਤੀ ਗਈ ਸੀ ਬੀਬੀ ਜਗੀਰ ਕੌਰ ਦੀ ਕਿ ਬਹੁਤ ਘਟੀਆ ਹਰਕਤ ਹੈ, ਬਹੁਤ ਘਟੀਆ ਕਾਰਵਾਈ ਹੈ।
ਹੂੰ।
ਉਹ ਕੋਈ ਪੁਰਾਣੀ ਵੀਡੀਓ ਦੱਸੀ ਜਾ ਰਹੀ ਸੀ ਕਿਸੇ ਹੋਰ ਮਾਮਲੇ ਨੂੰ ਲੈ ਕੇ, ਜਿਹਨੂੰ ਇਸ ਮਾਮਲੇ ਨਾਲ ਜੋੜ ਲਿਆ ਗਿਆ ਸੀ।
ਜੀ।
ਬੀਬੀ ਜਗੀਰ ਕੌਰ ਦੀ ਕਿਸੇ ਪੁਰਾਣੀ ਵੀਡੀਓ ਨੂੰ ਵੀ ਕੱਲ੍ਹ ਬਹੁਤ ਵੱਡੀ ਪੱਧਰ ਤੇ ਫੈਲਾਇਆ ਗਿਆ। ਇਹ ਲੱਗ ਰਿਹਾ ਸੀ ਵੀ ਕਿ ਬੀਬੀ ਜਗੀਰ ਕੌਰ ਵੀ ਸਟੈਂਡ ਲੈ ਗਏ ਨੇ, ਹੁਣ ਚੰਨੀ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵਧਣਗੀਆਂ।
ਹੂੰ।
ਪਰ ਉਹਨਾਂ ਨੇ ਜਦੋਂ ਸ਼ਾਮ ਵੇਲੇ ਆਪਣੀ ਜਿਹੜੀ ਫੇਸਬੁੱਕ ਤੇ ਇੱਕ ਪੋਸਟ ਜਾਰੀ ਕਰਕੇ ਸਾਰੇ ਮਾਮਲੇ ਬਾਰੇ ਜਿਸ ਢੰਗ ਨਾਲ ਸਫਾਈ ਦਿੱਤੀ, ਉਸ ਤੋਂ ਲੱਗ ਰਿਹਾ ਕਿ ਹੁਣ ਚਰਨਜੀਤ ਚੰਨੀ ਲਈ ਕੋਈ ਇਸ ਮਾਮਲੇ ਨੂੰ ਲੈ ਕੇ ਕੋਈ ਮੁਸ਼ਕਲ ਨਹੀਂ ਹੈ। ਪਰ ਉਹਨਾਂ ਨੂੰ ਆਪਣੇ ਭਵਿੱਖ 'ਚ ਜਿਹੜੇ ਇਹ ਵਿਵਾਦ ਨੇ, ਆਪਣੇ ਆਪ ਸਹੇੜੇ ਹੋਏ ਵਿਵਾਦ, ਉਹਨਾਂ ਤੋਂ ਜ਼ਰੂਰ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਬਿਲਕੁਲ। ਤੇ ਚੀਮਾ ਸਾਹਿਬ, ਦੂਜੇ ਪਾਸੇ ਪੰਜਾਬ ਦੀ ਸਿਆਸਤ ਨਾਲ ਸੰਬੰਧਿਤ ਗੱਲਬਾਤ ਕਰ ਲਈਏ ਓਵਰਆਲ, ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ, 1 ਜੂਨ ਨੂੰ ਚੋਣ ਹੋਣੀ ਹੈ, ਕੀ ਲੱਗਦਾ ਕਿ ਓਵਰਆਲ ਕੀ ਸਥਿਤੀ ਬਣੀ ਹੋਈ ਹੈ? ਕੀ ਲੱਗਦਾ ਕਿ ਬੀਜੇਪੀ ਦੇ ਵੱਲੋਂ ਵੀ ਹੁਣ ਜਿਵੇਂ ਬਾਕੀ ਸਟੇਟਾਂ ਦੇ ਵੀ ਚੋਣਾਂ ਹੋ ਚੁੱਕੀਆਂ ਨੇ, ਹੁਣ ਉਹਨਾਂ ਦੇ ਵੱਲੋਂ ਵੀ ਪੰਜਾਬ ਦੇ ਵੱਲ ਖਾਸ ਕਰਕੇ ਧਿਆਨ ਦਿੱਤਾ ਜਾ ਰਿਹਾ ਹੈ? ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਲੀਡਰ, ਜਿਹੜੇ ਵੱਡੇ ਚਿਹਰੇ ਹੋਣਗੇ ਬੀਜੇਪੀ ਦੇ, ਉਹ ਪੰਜਾਬ ਦੀਆਂ ਸੜਕਾਂ ਦੇ ਉੱਤੇ ਰੋਡ ਸ਼ੋਅ ਕਰਦੇ ਦਿਖਾਈ ਦੇਣ, ਵੱਡੀਆਂ ਰੈਲੀਆਂ ਕਰਦੇ ਦਿਖਾਈ ਦੇਣ। ਪਰ ਜੇਕਰ ਉਹ ਹੁੰਦੀਆਂ ਨੇ ਤਾਂ ਕਿ ਕਿਸਾਨ ਉਹਨਾਂ ਦਾ ਵਿਰੋਧ ਕਰਨਗੇ? ਕਿਤੇ ਮਾਹੌਲ ਤਾਂ ਨਹੀਂ ਪੰਜਾਬ ਦੇ ਵਿੱਚ ਖਰਾਬ ਹੋਊਗਾ ਇੱਦਾਂ, ਜੇਕਰ ਕਿਸਾਨ ਉਹਨਾਂ ਦਾ ਵਿਰੋਧ ਕਰਦੇ ਨੇ? ਕਿਹੋ ਜਿਹੀ ਸਥਿਤੀ ਹੋਵੇਗੀ ਆਉਣ ਵਾਲੇ ਦਿਨਾਂ ਦੇ ਪੰਜਾਬ ਦੇ ਵਿੱਚ ਚੋਣਾਂ ਤੋਂ ਪਹਿਲਾਂ ਦੀ?
ਮਨਦੀਪ ਜੀ, ਪੰਜਾਬ 'ਚ ਜਿਹੜਾ ਚੋਣਾਂ ਹੋਣੀਆਂ ਨੇ 1 ਜੂਨ ਨੂੰ ਹੋਣੀਆਂ ਨੇ, 4 ਜੂਨ ਨੂੰ ਨਤੀਜੇ ਨਿਕਲਣੇ ਨੇ। ਅੱਜ ਜਿਹੜਾ 14 ਮਈ ਨੂੰ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ।
ਜੀ।
ਅੱਜ 3 ਵਜੇ ਤੱਕ ਸਾਰੀਆਂ ਨਾਮਜ਼ਦਗੀਆਂ ਮੁਕੰਮਲ ਹੋ ਜਾਣਗੀਆਂ।
ਜੀ।
ਤਕਰੀਬਨ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਸਾਰੇ ਉਮੀਦਵਾਰ ਨੇ ਲਗਭਗ ਇੱਕ ਅੱਧੇ ਨੂੰ ਛੱਡ ਕੇ ਆਪਣੀਆਂ ਨਾਮਜ਼ਦਗੀਆਂ ਜਮ੍ਹਾਂ ਕਰਾ ਚੁੱਕੇ ਨੇ। ਜਿਹੜਾ ਕੋਈ ਰਹਿ ਰਿਹਾ ਹੈ ਉਹ ਅੱਜ ਜਮ੍ਹਾਂ ਕਰਾ ਲਵੇਗਾ। ਇਸ ਤੋਂ ਬਾਅਦ ਫਿਰ ਜਿਹੜੇ ਸਾਰੇ ਨਾਮਜ਼ਦਗੀਆਂ ਨੇ ਉਹਨਾਂ ਦੀ ਪੁਣਛਾਣ ਹੋਵੇਗੀ।
ਹੂੰ।
ਕੁਝ ਜਿਹੜੇ ਦੋ ਦੋ ਭਰੇ ਹੁੰਦੇ ਨੇ ਨਾਂ, ਕਵਰਿੰਗ ਉਮੀਦਵਾਰ ਭਰੇ ਹੁੰਦੇ ਨੇ, ਉਹ ਵਾਪਸ ਹੋਣਗੇ।
ਹੂੰ।
ਕੁਝ ਜਿਹੜੇ ਹੈ ਹੁੰਦੇ ਨਾਮਜ਼ਦਗੀਆਂ ਉਹ ਰੱਦ ਵੀ ਹੋਣਗੀਆਂ। ਤੇ ਅਗਲੇ 2 ਜਾਂ 3 17 ਮਈ ਤੱਕ ਇਹ ਸਾਰਾ ਜਿਹੜਾ ਪੂਰਾ ਹੋ ਜਾਏਗਾ ਪ੍ਰੋਸੈਸ, ਤੇ ਜਿਸ ਮਗਰੋਂ ਉਮੀਦਵਾਰ ਜਿਹੜੇ ਹੈਗੇ ਨੇ ਉਹ ਸਾਰੇ ਮੈਦਾਨ 'ਚ ਆ ਜਾਣਗੇ। ਜਿਹੜੇ ਹੁਣ ਤੱਕ ਦੀ ਸਥਿਤੀ ਨਜ਼ਰ ਆ ਰਹੀ ਹੈ ਪੰਜਾਬ 'ਚ ਮਨਦੀਪ ਜੀ, ਕਿਸੇ ਹਲਕੇ 'ਚ ਤਿਕੋਣਾ ਮੁਕਾਬਲਾ, ਕਿਸੇ 'ਚ ਚੌਕੋਣਾ ਮੁਕਾਬਲਾ ਤੇ ਕਈ ਥਾਵਾਂ ਤੇ ਪੰਜ ਕੋਣਾ ਮੁਕਾਬਲਾ ਵੀ ਆਪਾਂ ਨੂੰ ਨਜ਼ਰ ਆ ਰਿਹਾ।
ਬਿਲਕੁਲ।
ਪਰ ਇੱਕ ਗੱਲ ਜੇ ਆਪਾਂ ਮੋਟੇ ਤੌਰ ਤੇ ਦੇਖੀਏ ਤਾਂ ਸਪਸ਼ਟ ਹੈ ਕਿ ਤਕਰੀਬਨ ਤਕਰੀਬਨ ਕਾਂਗਰਸ ਪਾਰਟੀ ਹਰ ਲੋਕ ਸਭਾ ਹਲਕੇ 'ਚ ਮੁਕਾਬਲੇ 'ਚ ਹੈ।
ਕਿਤੇ ਉਸਦਾ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੈ, ਕਿਤੇ ਉਸਦਾ akali dal ਤੇ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੈ, ਕਿਤੇ ਉਸਦਾ ਜਿਹੜਾ ਕਿਤੇ ਕਿਤੇ ਬਹੁਜਨ ਸਮਾਜ ਪਾਰਟੀ ਵਾਲੇ, ਜਿਵੇਂ ਅਨੰਦਪੁਰ ਸਾਹਿਬ ਹਲਕੇ ਤੋਂ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਜਸਵੀਰ ਗੜ੍ਹੀ ਚੋਣ ਲੜ ਰਹੇ ਨੇ, ਉਹਨਾਂ ਨੇ ਵੀ ਪੰਜ ਕੋਣਾ ਮੁਕਾਬਲਾ ਉੱਥੇ ਬਣਾ ਦਿੱਤਾ ਹੈ।
ਜੀ।
ਸੋ ਚੌ ਕੋਣੇ ਤੇ ਪੰਜ ਕੋਣੇ ਮੁਕਾਬਲੇ, ਤਿਕੋਣੇ ਮੁਕਾਬਲੇ ਲਗਭਗ ਹਰੇਕ ਹਲਕੇ 'ਚ ਆਪਾਂ ਨੂੰ ਨਜ਼ਰ ਆ ਰਹੇ ਨੇ। ਦੋ ਚਾਰ ਜਿਹੜੀਆਂ ਹੌਟ ਸੀਟਾਂ ਨੇ ਜੇ ਉਹਨਾਂ ਨੂੰ ਛੱਡ ਦਈਏ, ਜਿਵੇਂ ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਬਿੱਟੂ ਤੇ ਵੜਿੰਗ ਦਰਮਿਆਨ ਮੁਕਾਬਲਾ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਉੱਥੇ ਹੋਏਗਾ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦਰਮਿਆਨ।
ਹੂੰ।
ਤੇ ਜੇ ਬਠਿੰਡੇ 'ਚ ਆਪਾਂ ਦੇਖ ਲਈਏ ਤਾਂ ਇੱਕ ਸਾਰਿਆਂ ਨੂੰ ਪਤਾ ਹੈ ਕਿ ਹਰੇਕ ਉਮੀਦਵਾਰ ਕਹਿ ਰਿਹਾ ਮੇਰਾ ਮੁਕਾਬਲਾ ਹਰਸਿਮਰਤ ਕੌਰ ਬਾਦਲ ਨਾਲ ਹੈ, ਉੱਥੇ akali dal ਬਹੁਤ ਵੱਡੇ ਮੁਕਾਬਲੇ 'ਚ ਹੈ।
ਹੂੰ।
ਤੇ ਪਟਿਆਲੇ ਸੀਟ ਦੀ ਜੇ ਗੱਲ ਕਰ ਲਈਏ, ਇੱਥੇ ਵੀ ਤਕਰੀਬਨ ਤਕਰੀਬਨ ਸਾਰੇ ਉਮੀਦਵਾਰ ਆਪਣਾ ਜਿਹੜਾ ਮੁਕਾਬਲਾ ਹੈ ਉਹ ਸ਼੍ਰੋਮਣੀ akali dal ਦੇ ਐਨ ਕੇ ਸ਼ਰਮਾ ਨਾਲ ਮੰਨ ਰਹੇ ਨੇ, ਭਾਵੇਂ ਧਰਮਵੀਰ ਗਾਂਧੀ ਹੋਣ, ਭਾਵੇਂ ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਸਿੰਘ ਹੋਣ, ਭਾਵੇਂ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪਰਨੀਤ ਕੌਰ ਹੋਵੇ।
ਜੀ।
ਇਹਨਾਂ ਦੇ ਹੇਠਲੀ ਦਰਜੇ ਦੇ ਲੀਡਰ ਵੀ ਇਹ ਮੰਨ ਰਹੇ ਨੇ ਕਿ ਇੱਥੇ akali dal ਬਹੁਤ ਵੱਡਾ ਮੁਕਾਬਲਾ ਦੇ ਰਿਹਾ ਹੈ ਦੂਜੀ ਪਾਰਟੀਆਂ ਨੂੰ।
ਹੂੰ।
ਸੋ ਇਹ ਤਾਂ ਅਗਲੇ ਦਿਨਾਂ 'ਚ ਸਾਫ਼ ਹੋ ਜਾਵੇਗਾ, ਤਸਵੀਰ ਸਾਹਮਣੇ ਉੱਭਰ ਕੇ ਸਾਹਮਣੇ ਆ ਜਾਵੇਗੀ ਕਿਹੋ ਜਿਹੇ ਮੁਕਾਬਲੇ ਬਣਨਗੇ ਅਗਲੇ ਦਿਨਾਂ 'ਚ।
ਹੂੰ।
ਪਰ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੱਡੇ ਆਗੂਆਂ ਦੀ ਇੱਥੇ ਚੋਣ ਮੁਹਿੰਮ ਕਰਨ ਦੀ, ਬਿਲਕੁਲ ਮਨਦੀਪ ਜੀ, ਭਾਰਤੀ ਜਨਤਾ ਪਾਰਟੀ ਦੇ ਭਾਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਭਾਵੇਂ ਪਾਰਟੀ ਦੇ ਪ੍ਰਧਾਨ JP Nadda ਹੋਣ, ਭਾਵੇਂ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣ, ਭਾਵੇਂ ਰਾਜਨਾਥ ਹੋਵੇ, ਉਹਨਾਂ ਦੇ ਮੰਤਰੀ, ਭਾਵੇਂ ਗਜਿੰਦਰ ਸਿੰਘ ਸ਼ੇਖਾਵਤ ਤਾਂ ਲਗਾਤਾਰ ਪ੍ਰਚਾਰ ਕਰ ਰਹੇ ਨੇ ਪੰਜਾਬ 'ਚ, ਕਿਉਂਕਿ ਉਹ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ।
ਹੂੰ। ਜੀ।
JP ਨੱਡਾ ਜਿਹੜੇ ਪਾਰਟੀ ਦੇ ਪ੍ਰਧਾਨ ਨੇ, ਪਰਸੋਂ ਹੀ ਹਾਲੇ ਚੰਡੀਗੜ੍ਹ 'ਚ ਰੈਲੀ ਕਰਕੇ ਗਏ ਨੇ ਪੰਜਾਬ ਦੇ ਬਿਲਕੁਲ ਨਾਲ ਲੱਗਦੇ।
ਜੀ।
ਸੋ ਇਹਨਾਂ ਸਾਰੀਆਂ ਥਾਵਾਂ ਤੇ ਰੋਡ ਸ਼ੋਅ ਵੀ ਕਰਨਗੇ ਮਨਦੀਪ ਜੀ ਵੱਡੇ ਆਗੂ, ਕਿਉਂਕਿ ਹੁਣ ਉੱਧਰੋਂ ਵਿਹਲੇ ਹੋ ਜਾਣਗੇ ਉਹ ਬਾਕੀ ਥਾਵਾਂ ਤੇ। ਉਹਨੂੰ ਪੰਜਾਬ, ਹਰਿਆਣਾ ਤੇ ਹਿਮਾਚਲ ਲਗਭਗ ਇਹ ਸਟੇਟ ਨੇ ਜਿਨ੍ਹਾਂ 'ਚ ਪਹਿਲੀ ਤਰੀਕ ਨੂੰ, ਪਹਿਲੀ ਜੂਨ ਨੂੰ ਵੋਟਾਂ ਪੈਣੀਆਂ ਨੇ। ਸੋ ਇਹਨਾਂ ਸਾਰੀਆਂ ਥਾਵਾਂ ਤੇ ਭਾਰਤੀ ਜਨਤਾ ਪਾਰਟੀ ਕੋਈ ਕਸਰ ਮੈਨੂੰ ਨਹੀਂ ਲੱਗਦਾ ਕਿ ਬਾਕੀ ਛੱਡੂਗੀ।
ਜੀ।
ਤੁਸੀਂ ਕੱਲ੍ਹ ਦੇਖਿਆ ਹੋਣਾ ਹੈ ਕਿ ਪਟਨਾ ਸਾਹਿਬ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲੰਗਰ ਦੀ ਸੇਵਾ ਵੀ ਕੀਤੀ, ਲੰਗਰ ਬਣਾਉਣ ਦੀ ਸੇਵਾ ਵੀ ਕੀਤੀ, ਲੰਗਰ ਵਰਤਾਉਣ ਦੀ ਸੇਵਾ ਵੀ ਕੀਤੀ। ਤੁਹਾਨੂੰ ਤਸਵੀਰਾਂ ਸੋਸ਼ਲ ਮੀਡੀਆ ਤੇ ਨਜ਼ਰ ਆ ਰਹੀਆਂ ਹੋਣਗੀਆਂ ਕਿ ਪਗੜੀ ਸਜਾ ਕੇ, ਦਸਤਾਰ ਸਜਾ ਕੇ ਸਾਰਾ ਕੁਛ ਕੰਮ ਕਰਦੇ ਨਜ਼ਰ ਆ ਰਹੇ ਸੀ। ਤੇ ਇਹਦੇ ਪਿੱਛੇ ਮੰਤਵ ਸਿੱਧਾ ਸਿੱਧਾ ਤੇ ਸਾਫ਼ ਹੈ ਕਿ ਸਿੱਖਾਂ ਦੀਆਂ ਜਿਹੜੀਆਂ ਵੋਟਾਂ ਕਿਸੇ ਨਾ ਕਿਸੇ ਢੰਗ ਨਾਲ, ਭਾਵੇਂ ਉਹ ਦੂਜੀਆਂ ਸਟੇਟਾਂ ਦੀਆਂ ਵੋਟਾਂ ਹੋਣ, ਭਾਵੇਂ ਪੰਜਾਬ ਤੇ ਹਰਿਆਣੇ 'ਚ ਵੀ ਹੋਣ, ਤੇ ਉਹਨਾਂ ਨੂੰ ਭਰਮਾਉਣ ਦਾ ਯਤਨ ਉਹਨਾਂ ਨੇ ਇਸ ਢੰਗ ਰਾਹੀਂ ਕੀਤਾ ਹੈ ਪਟਨਾ ਸਾਹਿਬ ਦੇ ਗੁਰਦੁਆਰਾ ਸਾਹਿਬ ਜਾ ਕੇ ਸਾਰੀਆਂ ਸੇਵਾਵਾਂ ਨਿਭਾ ਕੇ। ਇਸ ਤਰ੍ਹਾਂ ਅਗਲੇ ਦਿਨਾਂ 'ਚ ਜ਼ਰੂਰ ਆਉਣਗੇ।
ਹੂੰ।
ਰਹੀ ਗੱਲ ਜਿਹੜੇ ਕਿਸਾਨ ਸੰਘਰਸ਼ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਕਿਸਾਨ ਜਥੇਬੰਦੀਆਂ, ਦੇਖੋ ਸੰਯੁਕਤ ਕਿਸਾਨ ਮੋਰਚਾ ਹੋਵੇ ਚਾਹੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੋਵੇ, ਪੰਜਾਬ 'ਚ ਸਾਰੇ ਥਾਵਾਂ ਤੇ ਉਹ ਲਗਾਤਾਰ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ, ਉਹਨਾਂ ਦੇ ਆਗੂਆਂ ਵੱਲੋਂ ਕਿ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਕਰਾਂਗੇ ਤੇ ਲਗਾਤਾਰ ਜਾਰੀ ਹੈ।
ਹੂੰ।
ਪਰ ਤੁਸੀਂ ਜੇ ਪਿਛਲੇ 2 ਦਿਨਾਂ ਤੋਂ ਦੇਖ ਲਵੋ ਫਰੀਦਕੋਟ 'ਚ ਕਿੰਨੇ ਕਿਸਾਨ ਜਿਹੜੇ ਹੰਸਰਾਜ ਹੰਸ ਦਾ ਸ਼ਾਂਤਮਈ ਢੰਗ ਨਾਲ ਵਿਰੋਧ ਕਰ ਰਹੇ ਸੀ, ਉਹ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਨੂੰ ਕੱਲ੍ਹ ਜਦੋਂ ਦਬਾਅ ਬਣਿਆ ਤਾਂ ਬਿਨਾਂ ਸ਼ਰਤ ਰਿਹਾ ਕੀਤਾ ਗਿਆ। ਇਸੇ ਤਰ੍ਹਾਂ ਬਠਿੰਡੇ ਤੁਸੀਂ ਦੇਖ ਲਓ, ਪਰਮਪਾਲ ਕੌਰ ਸਿੱਧੂ ਦਾ ਵਿਰੋਧ ਕਰ ਰਹੇ ਕਿਸਾਨਾਂ ਤੇ ਕਿਵੇਂ ਪੁਲਿਸ ਨੇ ਭਜਾ ਭਜਾ ਕੇ ਜਿਹੜਾ ਲਾਠੀ ਚਾਰਜ ਕੀਤਾ।
ਹੂੰ
ਮਨਦੀਪ ਜੀ, ਮੈਨੂੰ ਇਵੇਂ ਲੱਗ ਰਿਹਾ ਕਿ ਜਿਹੜੇ ਕਿਉਂਕਿ ਸਾਰੀ ਜਿਹੜੀ ਨੀਮ ਫੌਜੀ ਬਲ ਨੇ, ਭਾਵੇਂ ਉਹ CRPF ਹੈ ਜਾਂ ਹੋਰ ਜਿਹੜੀਆਂ ਸੈਂਟਰ ਦੇ ਅਧੀਨ ਕੰਮ ਕਰਦੀਆਂ ਫੋਰਸ ਦੀਆਂ ਕੰਪਨੀਆਂ ਨੇ, ਕਿ ਉਹ ਬਹੁਤ ਜਲਦੀ ਉੱਧਰੋਂ ਵਿਹਲੇ ਹੋ ਚੁੱਕੇ ਨੇ ਲਗਭਗ। ਉਹ ਇੱਥੇ ਪੰਜਾਬ 'ਚ ਹੁਣ ਵੱਡੀ ਮਾਤਰਾ 'ਚ, ਕਿਉਂਕਿ ਚੋਣ ਕਮਿਸ਼ਨ ਕੋਲ ਲਗਾਤਾਰ ਭਾਰਤੀ ਜਨਤਾ ਪਾਰਟੀ ਇਹ ਸ਼ਿਕਾਇਤਾਂ ਕਰਦੀ ਆ ਰਹੀ ਹੈ ਕਿ ਸਾਨੂੰ ਚੋਣ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ, ਜਿਹੜਾ ਸਾਡਾ ਜਮਹੂਰੀ ਹੱਕ ਹੈ।
ਹੂੰ ਬਿਲਕੁਲ।
ਹਾਲਾਂਕਿ ਕਿਸਾਨ ਜਥੇਬੰਦੀਆਂ ਰਾਜੇਵਾਲ ਜੀ ਦੀ ਅਗਵਾਈ 'ਚ ਤੇ ਬਾਕੀ ਜਿਹੜੇ ਆਗੂਆਂ ਦੀ ਅਗਵਾਈ 'ਚ ਉਹ ਵੀ ਚੋਣ ਕਮਿਸ਼ਨ ਨੂੰ ਮਿਲ ਕੇ ਆਈਆਂ ਨੇ ਕਿ ਜੇ ਉਹਨਾਂ ਦਾ ਚੋਣ ਪ੍ਰਚਾਰ ਕਰਨਾ ਜਮਹੂਰੀ ਹੱਕ ਹੈ ਤਾਂ ਸਾਡਾ ਵਿਰੋਧ ਪ੍ਰਦਰਸ਼ਨ ਕਰਨਾ ਵੀ ਜਮਹੂਰੀ ਹੱਕ ਹੈ। ਅਸੀਂ ਸ਼ਾਂਤਮਈ ਢੰਗ ਨਾਲ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਸਾਨੂੰ ਕਰਨ ਦੀ ਆਗਿਆ ਦਿੱਤੀ ਜਾਵੇ, ਸਾਡੇ ਪ੍ਰਦਰਸ਼ਨ ਦੇ ਰਾਹ 'ਚ ਅੜਿੱਕੇ ਨਾ ਡਾਏ ਜਾਣ।
ਹੂੰ
ਪਰ ਮੈਨੂੰ ਇਵੇਂ ਲੱਗ ਰਿਹਾ ਹੈ ਮਨਦੀਪ ਜੀ, ਦੇਖੋ ਜਿਹੜਾ ਚੋਣ ਕਮਿਸ਼ਨ ਹੈ ਉਹ ਕੇਂਦਰ ਦੇ ਇਸ਼ਾਰੇ ਤੇ ਉਹਨੇ ਕੰਮ ਕਰਨਾ, ਤੇ ਇਸ ਢੰਗ ਨਾਲ ਇਹ ਹੋ ਸਕਦਾ ਹੈ ਕਿ ਇੱਥੇ ਬਹੁਤ ਵੱਡੀ ਗਿਣਤੀ 'ਚ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਨੀਮ ਫੌਜੀ ਬਲਾਂ ਦੀਆਂ, ਖਾਸ ਕਰਕੇ CRP ਵਗੈਰਾ ਦੀਆਂ ਜਿਹੜੀਆਂ ਕੰਪਨੀਆਂ ਨੇ ਹੋਰ ਤਾਇਨਾਤ ਕੀਤੀਆਂ ਜਾਣ।
ਹੂੰ ਹੂੰ ਬਿਲਕੁਲ।
ਤੇ ਅਜਿਹੀ ਸਥਿਤੀ 'ਚ ਜਦੋਂ ਫਿਰ ਦੂਜੇ ਪਾਸੇ ਪੰਜਾਬ ਦੇ ਸਾਰੇ ਕਿਸਾਨ ਵੀ ਇਕਜੁੱਟ ਨੇ ਭਾਰਤੀ ਜਨਤਾ ਪਾਰਟੀ ਦੇ ਵਿਰੁੱਧ ਪ੍ਰਦਰਸ਼ਨ ਨੂੰ ਲੈ ਕੇ, ਅਜਿਹੀ ਸਥਿਤੀ 'ਚ ਇਹ ਵੀ ਹੋ ਸਕਦਾ ਹੈ ਕਿ ਬਹੁਤੀਆਂ ਥਾਵਾਂ ਤੇ ਸਥਿਤੀ ਵਿਗੜ ਵੀ ਜਾਵੇ ਕਿਤੇ ਨਾ ਕਿਤੇ, ਇੱਕ ਧਿਰ ਪ੍ਰਦਰਸ਼ਨ ਕਰਨਾ ਚਾਹੂਗੀ ਤੇ ਦੂਜੀ ਰੋਕੂਗੀ ਤੇ ਮਾਹੌਲ ਖਰਾਬ ਹੋਣ ਦਾ ਡਰ।
ਹੂੰ
ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਪੰਜਾਬ 'ਚ ਅਗਲੇ ਦਿਨਾਂ 'ਚ ਮਾਹੌਲ ਖਰਾਬ ਹੋਣ ਦਾ ਡਰ ਵੀ ਲਗਾਤਾਰ ਬਣਿਆ ਹੋਇਆ ਹੈ, ਭਾਵੇਂ ਇਹਦੇ ਨਾਲ ਕਿਸੇ ਧਿਰ ਦਾ ਸਿਆਸੀ ਤੌਰ ਤੇ ਫਾਇਦਾ ਵੀ ਹੋਵੇ, ਪਰ ਕਿਸਾਨਾਂ ਲਈ ਇਹ ਸੰਜਮ ਦੀ ਘੜੀ ਜ਼ਰੂਰ ਹੈ ਕਿ ਉਹਨਾਂ ਨੇ ਆਪਣੀ ਇਸ ਸਥਿਤੀ 'ਚੋਂ ਆਪਣੇ ਆਪ ਨੂੰ ਕਿਵੇਂ ਪ੍ਰਦਰਸ਼ਨ ਵੀ ਕਰਨਾ ਹੈ ਤੇ ਸਾਰੇ ਮਾਹੌਲ ਨੂੰ ਠੀਕ ਵੀ ਰੱਖਣਾ ਹੈ, ਕਿਉਂਕਿ ਸਾਰਾ ਦੋਸ਼ ਫਿਰ ਜਿਹੜੀਆਂ ਖਾਸ ਕਰਕੇ ਕੇਂਦਰ ਤੇ ਭਾਜਪਾ ਵੱਲੋਂ ਕਿਸਾਨਾਂ ਦੇ ਸਿਰ ਮੜਿਆ ਜਾਵੇਗਾ। ਪਹਿਲਾਂ ਵੀ ਲਗਾਤਾਰ ਅਜਿਹੇ ਦੋਸ਼ ਕਿਸਾਨਾਂ ਤੇ ਲਾਉਂਦੇ ਰਹੇ ਨੇ। ਅਗਲੇ ਦਿਨਾਂ 'ਚ ਕਿਸਾਨਾਂ ਜਥੇਬੰਦੀਆਂ ਲਈ ਪਰਖ ਦੀ ਘੜੀ ਹੈ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਕਿਸ ਤਰ੍ਹਾਂ ਵਿਰੋਧ ਕਰਨਾ, ਕਿਉਂਕਿ ਵੱਡੇ ਆਗੂਆਂ ਨੇ ਜਦੋਂ ਆਉਣਾ ਹੈ ਤਾਂ ਵਿਰੋਧ ਵੀ ਵੱਡਾ ਹੋਵੇਗਾ, ਇਹ ਕੁਦਰਤੀ ਹੈ। ਪਰ ਇਹਦੇ ਨਾਲ ਜਿਹੜਾ ਪੰਜਾਬ ਦਾ ਮਾਹੌਲ ਹੈ, ਭਾਈਚਾਰਕ ਸਾਂਝ ਹੈ, ਉਹ ਕਿਸੇ ਤਰ੍ਹਾਂ ਵੀ ਜ਼ਰੂਰ ਵਿਗੜਨੀ ਨਹੀਂ ਚਾਹੀਦੀ ਮਨਦੀਪ ਜੀ।
ਹੂੰ
ਤੇ ਜਿਹੜਾ ਪੰਜਾਬ ਦਾ ਹਾਲੇ ਮੂਡ ਹੈ, ਲੋਕ ਸਾਰਿਆਂ ਨੂੰ ਸੁਣ ਰਹੇ ਨੇ, ਪੰਜਾਬੀ ਭਾਵੇਂ ਉਹ ਮਲਵਈ ਹੋਣ, ਭਾਵੇਂ ਮਝੈਲ ਹੋਣ, ਭਾਵੇਂ ਪੁਆਧੀ ਹੋਣ, ਭਾਵੇਂ ਦੁਆਬੀ ਹੋਣ, ਹਾਲੇ ਉਹ ਕੋਈ ਆਪਣੀ ਪ੍ਰਤੀਕਿਰਿਆ ਨਹੀਂ ਦੇ ਰਹੇ ਕਿਸੇ ਵੀ ਪਾਰਟੀ ਦੇ ਹੱਕ 'ਚ, ਭਾਵੇਂ ਕੋਈ ਕੁਝ ਕਹੀ ਜਾਵੇ, ਹਾਲੇ ਲੋਕ ਚੁੱਪ ਨੇ, ਸਾਰਿਆਂ ਨੂੰ ਸੁਣ ਰਹੇ ਨੇ।
ਬਿਲਕੁਲ। ਹੂੰ
ਤੇ ਉਹਨਾਂ ਦਾ ਮੂਡ ਕੀ ਕਹੇਗਾ ਇਹ ਤਾਂ ਪਹਿਲੀ ਤਰੀਕ ਨੂੰ ਜਦੋਂ ਵੋਟਾਂ ਪਾਉਣਗੇ ਉਦੋਂ ਵੀ ਪਤਾ ਲੱਗੇਗਾ, ਤੇ 4 ਜੂਨ ਨੂੰ ਜਦੋਂ ਨਤੀਜੇ ਨਿਕਲਣਗੇ ਉਦੋਂ ਸਾਰੀ ਸਥਿਤੀ ਸਪਸ਼ਟ ਹੋਵੇਗੀ।
ਹੂੰ
ਅੱਜ ਦੇ ਦਿਨ ਸਾਰਾ ਜ਼ੋਰ ਸਾਰੀਆਂ ਪਾਰਟੀਆਂ ਨੇ, ਉਮੀਦਵਾਰਾਂ ਨੇ ਮੁੱਦਿਆਂ ਨੂੰ ਇੱਕ ਪਾਸੇ ਛੱਡ ਕੇ, ਮੁੱਦਿਆਂ ਦੀ ਕੋਈ ਮਨਦੀਪ ਜੀ ਗੱਲ ਨਹੀਂ ਹੋ ਰਹੀ ਪੰਜਾਬ 'ਚ, ਭਾਵੇਂ ਉਹ ਨਸ਼ੇ ਨੇ, ਭਾਵੇਂ ਬੇਰੁਜ਼ਗਾਰੀ ਹੈ, ਭਾਵੇਂ ਮਹਿੰਗਾਈ ਹੈ, ਭਾਵੇਂ ਪਾਣੀ ਦਾ ਡਿੱਗਦਾ ਪੱਧਰ ਹੈ, ਇਹਨਾਂ ਦੀ ਕੋਈ ਗੱਲ ਧਿਰ ਗੱਲ ਨਹੀਂ ਕਰ ਰਿਹਾ।
ਇੱਕ ਦੂਜੇ ਜਿਹੜੇ ਉਮੀਦਵਾਰ ਉਮੀਦਵਾਰਾਂ ਦੇ ਵਿਰੁੱਧ, ਪਾਰਟੀਆਂ ਪਾਰਟੀਆਂ ਦੇ ਵਿਰੁੱਧ ਲਗਾਤਾਰ ਚਿੱਕੜ ਉਛਾਲ ਰਹੀਆਂ ਨੇ। ਇਸ ਕਰਕੇ ਅਗਲੇ ਦਿਨਾਂ 'ਚ ਸਾਰੀ ਸਥਿਤੀ ਸਪਸ਼ਟ ਹੋਵੇਗੀ ਜਦੋਂ ਪਹਿਲ 4 ਜੂਨ ਨੂੰ ਨਤੀਜੇ ਨਿਕਲਣਗੇ।
ਬਿਲਕੁਲ, ਚਲੋ ਸਰ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਤਿਆਰ ਦਰਸ਼ਕਾਂ ਨੂੰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਮਨਦੀਪ।